ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਕਥਾ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਸੇ ਦਾ ਬੁਰਾ ਸੋਚਣ ਵਾਲੇ ਨਾਲ ਰੱਬ ਕੀ ਕਰ ਸਕਦਾ ਹੈ। ਸਾਧ ਸੰਗਤ ਜੀ, ਅੱਜ ਤੋਂ ਬਾਅਦ ਤੁਸੀਂ ਇਸ ਕਥਾ ਨੂੰ ਸੁਣਨ ਤੋਂ ਬਾਅਦ ਤੁਸੀਂ ਕਿਸੇ ਦਾ ਬੁਰਾ ਨਹੀਂ ਮੰਗੋਗੇ, ਬੁਰਾ ਨਹੀਂ ਕਰੋਗੇ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ, ਸਾਧ ਸੰਗਤ ਜੀ, ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਬਾਬਾ ਜੀ ਦੀਆਂ ਰੋਜ਼ ਨਵੀਆਂ ਵੀਡੀਓਜ਼ ਨੂੰ ਵੇਖ ਸਕੋ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਜੇ ਮਨ ਵਿੱਚ ਬੈਰ ਹੋਵੇ, ਵਿਰੋਧ ਹੋਵੇ, ਈਰਖਾ ਹੋਵੇ, ਦਵੇਸ਼ ਆਉਣ ਲੱਗ ਜਾਵੇ, ਸਾਧ ਸੰਗਤ ਜੀ, ਫਿਰ ਕੀ ਕਰਨਾ ਚਾਹੀਦਾ ਹੈ? ਫਿਰ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਪੁੱਛੋ। ਮੰਨ ਲਓ ਕਿਸੇ ਦਾ ਬੁਰਾ ਕਰਦੇ ਨਹੀਂ ਤੁਸੀਂ ਸਾਧ ਸੰਗਤ ਜੀ, ਪਰ ਤੁਸੀਂ ਮਨ ਦੇ ਵਿੱਚ ਲਿਆਉਂਦੇ ਹੋ, ਚਿੱਤ ਦੇ ਵਿੱਚ ਸੋਚਦੇ ਹੋ ਕਿ ਇਹਨੇ ਮੇਰੇ ਨਾਲ ਇੱਦਾਂ ਕੀਤਾ ਹੈ, ਮੈਂ ਇਸ ਦੇ ਨਾਲ ਇੱਦਾਂ ਕਰਨਾ ਹੈ। ਸਾਧ ਸੰਗਤ ਜੀ ਸੁਣੋ, ਮਨ ਵਿੱਚ ਕਿਸੇ ਬਾਰੇ ਗਲਤ ਸੋਚਣ ਦੇ ਨਾਲ ਕੋਈ ਨੁਕਸਾਨ ਨਹੀਂ। ਸਾਧ ਸੰਗਤ ਜੀ, ਗੁਰੂ ਸਾਹਿਬ ਕਹਿੰਦੇ ਨੇ, ਭਾਈ ਜੇ ਤੂੰ ਚਿੱਤ ਵਿੱਚ ਰੱਖੇਗਾ ਤਾਂ ਵੀ ਤੇਰਾ ਭਲਾ ਨਹੀਂ ਹੋਣਾ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਹਿੰਦੇ, ਭਾਈ ਜੇ ਤੂੰ ਮਨ ਦੇ ਵਿੱਚ ਵੀ ਕਿਸੇ ਦਾ ਬੁਰਾ ਸੋਚੇਗਾ ਨਾ, ਤਾਂ ਵੀ ਤੇਰਾ ਭਲਾ ਨਹੀਂ ਹੋਣਾ। ਸਾਧ ਸੰਗਤ ਜੀ, ਇਹ ਇੱਕ ਵਪਾਰੀ ਦੀ ਕਹਾਣੀ ਹੈ। ਸਾਧ ਸੰਗਤ ਜੀ, ਸੱਚੀ ਹੱਡ ਬੀਤੀ ਘਟਨਾ ਹੈ। ਸਾਧ ਸੰਗਤ ਜੀ, ਸਾਧ ਸੰਗਤ ਜੀ, ਇੱਕ ਵਪਾਰੀ ਸੀ ਜੋ ਕਿ ਲੱਕੜ ਦਾ ਕੰਮ ਕਰਦਾ ਸੀ। ਸਾਧ ਸੰਗਤ ਜੀ, ਕਿਸੇ ਵਪਾਰੀ ਬੰਦੇ ਨੂੰ ਪਤਾ ਲੱਗਾ ਸਾਧ ਸੰਗਤ ਜੀ ਕਿ ਰਾਜਾ ਬਿਮਾਰ ਹੋ ਗਿਆ ਹੈ। ਸਾਧ ਸੰਗਤ ਜੀ, ਵੈਦ ਇਲਾਜ ਕਰ ਰਹੇ ਨੇ ਰਾਜੇ ਦਾ, ਪਰ ਉਸ ਨੂੰ ਕੋਈ ਫਰਕ ਨਹੀਂ ਪੈ ਰਿਹਾ। ਸਾਧ ਸੰਗਤ ਜੀ, ਉਹ ਜਿਹੜਾ ਵਪਾਰੀ ਬੰਦਾ ਸੀ ਨਾ, ਨਾ ਕਹਿੰਦਾ, ਹੁਣ ਬਿਜ਼ਨਸ ਦਾ ਟਾਈਮ ਆ ਗਿਆ ਹੈ, ਹੋਵੇ ਨਾ ਰਾਜਾ ਬਿਮਾਰ, ਕਿਤੇ ਮਰ ਹੀ ਨਾ ਜਾਵੇ। ਸਾਧ ਸੰਗਤ ਜੀ, ਮੇਰਾ ਵਪਾਰ ਵੱਧ ਜਾਵੇਗਾ, ਮੇਰੀ ਲੱਕੜੀ ਦਾ ਕੰਮ ਵੱਧ ਜਾਵੇਗਾ। ਸਾਧ ਸੰਗਤ ਜੀ, ਉਸ ਵਪਾਰੀ ਨੇ ਚੰਦਨ ਦੀ ਲੱਕੜੀ ਖਰੀਦ ਕੇ ਰੱਖ ਲਈ। ਸਾਧ ਸੰਗਤ ਜੀ, ਉਸਨੇ 1.5 ਲੱਖ ਚੰਦਨ ਦੀ ਲੱਕੜੀ ਖਰੀਦ ਕੇ ਰੱਖ ਲਈ। ਸਾਧ ਸੰਗਤ ਜੀ, ਉਸ ਦਾ ਸੰਸਾਰ ਚੰਦਨ ਦੀ ਲੱਕੜੀ ਨਾਲ ਬਹੁਤ ਵਧੀਆ ਕਾਰੋਬਾਰ ਚੱਲਦਾ ਸੀ। ਸਾਧ ਸੰਗਤ ਜੀ, ਉਸਨੇ ਸੋਚਿਆ, ਹੁਣ ਰਾਜੇ ਨੇ ਮਰ ਜਾਣਾ ਹੈ ਤਾਂ ਫਿਰ ਜੇ ਮੇਰੇ ਕੋਲ ਲੱਕੜੀ ਨਾ ਹੋਈ ਤਾਂ ਕਿਸੇ ਹੋਰ ਦਾ ਕਾਰੋਬਾਰ ਵਿੱਚ ਵਾਧਾ ਹੋ ਜਾਣਾ ਹੈ। ਸਾਧ ਸੰਗਤ ਜੀ, ਤਾਂ ਉਸਨੇ ਪਹਿਲਾਂ ਹੀ 1.5 ਲੱਖ ਦੀ ਚੰਦਨ ਦੀ ਲੱਕੜੀ ਲੈ ਕੇ ਰੱਖ ਲਈ। ਸਾਧ ਸੰਗਤ ਜੀ, ਉਹ ਵਪਾਰੀ ਕਹਿੰਦਾ, ਜਦੋਂ ਲੋੜ ਪਵੇਗੀ ਮੈਂ ਇਹ ਚੰਦਨ ਦੀ ਲੱਕੜੀ ਜੋ 1.5 ਲੱਖ ਦੀ ਖਰੀਦੀ ਹੈ, ਮੈਂ ਇਸ ਨੂੰ 5 ਲੱਖ ਦੀ ਵੇਚਾਂਗਾ, ਮੇਰਾ ਵਾਧਾ ਹੋ ਜਾਵੇਗਾ। ਸਾਧ ਸੰਗਤ ਜੀ, ਕਿਉਂਕਿ ਰਾਜਾ ਤਾਂ ਹੁਣ ਮਰਨ ਵਾਲਾ ਹੈ। ਸਾਧ ਸੰਗਤ ਜੀ, ਹੁਣ ਉਹ ਵਪਾਰੀ ਰੋਜ਼ ਸਵੇਰੇ ਉੱਠਦਾ, ਸੋਚਦਾ, ਰਾਜਾ ਮਰ ਜਾਵੇ ਤਾਂ ਚੰਗੀ ਗੱਲ ਹੀ ਹੈ। ਸਾਧ ਸੰਗਤ ਜੀ, ਮੈਂ ਤਾਂ ਪੈਸੇ ਵੀ ਖਰਚ ਕੇ ਬੈਠ ਗਿਆ ਹਾਂ। ਸਾਧ ਸੰਗਤ ਜੀ, ਉਹ ਉੱਠ ਕੇ ਰਾਜੇ ਬਾਰੇ ਸੋਚਦਾ, ਰੋਜ਼ ਕਹਿੰਦਾ, ਪਤਾ ਨਹੀਂ ਕਦੋਂ ਇਸ ਦੀ ਮਰਨ ਦੀ ਖਬਰ ਆਵੇਗੀ, ਕੋਈ ਪਤਾ ਹੀ ਨਹੀਂ। ਸਾਧ ਸੰਗਤ ਜੀ, ਉਹ ਵਪਾਰੀ ਹਰ ਟਾਈਮ ਹਰ ਘੜੀ ਉਸ ਰਾਜੇ ਦੇ ਮਰਨ ਬਾਰੇ ਹੀ ਸੋਚਦਾ ਹੈ। ਸਾਧ ਸੰਗਤ ਜੀ, ਉਸ ਦਾ ਬੁਰਾ ਹੀ ਸੋਚਦਾ ਹੈ। ਸਾਧ ਸੰਗਤ ਜੀ, ਕਹਿੰਦਾ ਕੀ ਹੋਇਆ, ਕੁਦਰਤ ਦੀ ਰਾਜੇ ਨੂੰ ਦਵਾਈ ਲੱਗ ਗਈ। ਸਾਧ ਸੰਗਤ ਜੀ, ਇਹ ਕੁਦਰਤ ਦਾ ਖੇਡ ਹੈ। ਸਾਧ ਸੰਗਤ ਜੀ, ਰਾਜਾ ਤੰਦਰੁਸਤ ਹੋਣ ਲੱਗ ਪਿਆ। ਉਹ ਵਪਾਰੀ ਸੀ ਜਿਹੜਾ, ਉਹ ਉਸ ਬਾਰੇ ਗਲਤ ਸੋਚਦਾ ਸੀ ਕਿ ਰਾਜਾ ਮਰ ਜਾਵੇ ਤਾਂ ਮੇਰਾ ਕਾਰੋਬਾਰ ਵਿੱਚ ਵਾਧਾ ਹੋ ਜਾਵੇਗਾ। ਸਾਧ ਸੰਗਤ ਜੀ, ਪਰ ਕੁਦਰਤ ਦੇ ਰੰਗਾਂ ਨੂੰ ਕੌਣ ਜਾਣ ਸਕਦਾ ਹੈ। ਸਾਧ ਸੰਗਤ ਜੀ, ਪਰ ਉਸ ਰਾਜੇ ਨੂੰ ਦਵਾਈ ਲੱਗਣੀ ਸ਼ੁਰੂ ਹੋ ਗਈ। ਸਾਧ ਸੰਗਤ ਜੀ, ਇਸ ਨਾਲ ਰਾਜੇ ਨੂੰ ਦਿਨ ਪਰ ਦਿਨ ਫਰਕ ਪੈਣਾ ਸ਼ੁਰੂ ਹੋ ਗਿਆ। ਸਾਧ ਸੰਗਤ ਜੀ, ਉਸ ਦਾ ਭਲਾ ਹੋਣ ਲੱਗ ਪਿਆ। ਸਾਧ ਸੰਗਤ ਜੀ, ਜਦੋਂ ਤੁਸੀਂ ਕਿਸੇ ਦਾ ਬੁਰਾ ਸੋਚੋਗੇ, ਉਸ ਦਾ ਭਲਾ ਹੋਣ ਲੱਗ ਜਾਵੇਗਾ।
ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਕਥਾ ਨੂੰ ਸਰਵਣ ਕਰ ਰਹੀ ਹੈ, ਸਾਧ ਸੰਗਤ ਜੀ, ਉਹ ਅੱਜ ਤੋਂ ਬਾਅਦ ਕਿਸੇ ਦਾ ਬੁਰਾ ਨਹੀਂ ਸੋਚਣਗੇ, ਕਿਸੇ ਦਾ ਬੁਰਾ ਨਹੀਂ ਕਰਨਗੇ। ਸਾਧ ਸੰਗਤ ਜੀ, ਤੁਸੀਂ ਗਵਾਂਢੀ ਦਾ ਬੁਰਾ ਨਹੀਂ ਸੋਚੋਗੇ ਕਿਉਂਕਿ ਉਸ ਦਾ ਚੰਗਾ ਹੋਣ ਲੱਗ ਜਾਵੇਗਾ। ਸਾਧ ਸੰਗਤ ਜੀ, ਕਿਸੇ ਦਾ ਬੁਰਾ ਸੋਚਣਾ ਹੀ ਬਹੁਤ ਗਲਤ ਗੱਲ ਹੈ। ਸਾਧ ਸੰਗਤ ਜੀ, ਇਸ ਕਰਕੇ ਤੁਸੀਂ ਡਰੋਗੇ ਕਿਤੇ ਉਸ ਦਾ ਚੰਗਾ ਨਾ ਹੋ ਜਾਵੇ। ਸਾਧ ਸੰਗਤ ਜੀ, ਜਦੋਂ ਉਹ ਰਾਜੇ ਨੂੰ ਦਵਾਈ ਲੱਗਣੀ ਸ਼ੁਰੂ ਹੋ ਗਈ, ਸਾਧ ਸੰਗਤ ਜੀ, ਉਹ ਤੰਦਰੁਸਤ ਹੋਣਾ ਸ਼ੁਰੂ ਹੋ ਗਿਆ। ਸਾਧ ਸੰਗਤ ਜੀ, ਅੱਜ ਕੱਲ੍ਹ ਥੋੜ੍ਹਾ ਬਹੁਤਾ ਉਸਦੀ ਤੰਦਰੁਸਤੀ ਵਿੱਚ ਫਰਕ ਪੈਣਾ ਸ਼ੁਰੂ ਹੋ ਗਿਆ। ਸਾਧ ਸੰਗਤ ਜੀ, ਇੱਧਰ ਵਪਾਰੀ ਬਿਮਾਰ ਪੈਣ ਲੱਗ ਪਿਆ। ਸਾਧ ਸੰਗਤ ਜੀ, ਕਿਉਂਕਿ ਉਸ ਨੂੰ ਚਿੰਤਾ ਨੇ ਖਾ ਲਿਆ। ਸਾਧ ਸੰਗਤ ਜੀ, ਹਾਏ ਮੈਂ ਕਿਤੇ ਘਾਟੇ ਵਿੱਚ ਨਾ ਚਲਾ ਜਾਵਾਂ। ਸਾਧ ਸੰਗਤ ਜੀ, ਰਾਜਾ ਬਹੁਤ ਦੇਰ ਬਾਅਦ ਅੱਜ ਆਪਣੀ ਮਹਿਲ ਵਿੱਚੋਂ ਬਾਹਰ ਆਇਆ। ਸਾਧ ਸੰਗਤ ਜੀ, ਕਦੇ ਕਿਸੇ ਨੂੰ ਮਿਲ ਰਿਹਾ, ਕਦੇ ਕਿਸੇ ਨੂੰ ਮਿਲ ਰਿਹਾ ਸੀ। ਸਾਧ ਸੰਗਤ ਜੀ, ਜਦੋਂ ਰਾਜਾ ਉਸ ਵਪਾਰੀ ਦੇ ਚੌਂਕ ਵਿੱਚ ਆਇਆ ਜਿੱਥੇ ਉਸਦੀ ਦੁਕਾਨ ਸੀ ਵਪਾਰੀ ਦੀ ਤੇ ਉਸਦਾ ਘਰ ਸੀ, ਸਾਧ ਸੰਗਤ ਜੀ, ਉਹ ਇੱਕ ਚੌਰਾਹੇ ਦੇ ਵਿੱਚ ਸੀ। ਸਾਧ ਸੰਗਤ ਜੀ, ਉਸ ਵਪਾਰੀ ਦਾ ਕੰਮ ਵੀ ਬਹੁਤ ਚੰਗਾ ਸੀ। ਸਾਧ ਸੰਗਤ ਜੀ, ਤਾਂ ਰਾਜੇ ਨੇ ਚਿੱਤ ਵਿੱਚ ਖਿਆਲ ਆਇਆ, ਸਾਧ ਸੰਗਤ ਜੀ, ਕਿਉਂ ਨਾ ਮੈਂ ਇਹ ਬਿਲਡਿੰਗ ਨੂੰ ਖਰੀਦ ਲਵਾਂ। ਸਾਧ ਸੰਗਤ ਜੀ, ਇਸੇ ਤਰ੍ਹਾਂ ਭਾਈ ਫਿਰ ਗੁਰਬਾਣੀ ਦਾ ਫਰਮਾਨ ਹੈ, ਫਰੀਦਾ ਬੁਰੇ ਦਾ ਭਲਾ ਕਰ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨ ਹੰਢਾਏ, ਦੇਹ ਰੋਗ ਨ ਲੱਗਈ, ਪੱਲੇ ਸਭ ਕਿਛ ਪਾਏ। ਸਾਧ ਸੰਗਤ ਜੀ, ਇਹ ਭਾਈ ਸਾਈਕੋਲੋਜੀ ਇਫੈਕਟ ਹੈ। ਜਦੋਂ ਤੁਸੀਂ ਕਿਸੇ ਬਾਰੇ ਗਲਤ ਸੋਚਦੇ ਹੋ ਨਾ ਸਾਧ ਸੰਗਤ ਜੀ, ਤਾਂ ਤੁਹਾਡੇ ਨਾਲ ਵੀ ਬੁਰਾ ਹੋਣ ਲੱਗ ਜਾਂਦਾ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਕਿਸੇ ਦੇ ਬਾਰੇ ਸੋਚਦੇ ਹਾਂ, ਕਿਸੇ ਨੂੰ ਯਾਦ ਕਰਦੇ ਹਾਂ, ਤਾਂ ਸਾਧ ਸੰਗਤ ਜੀ, ਉਹ ਆਪਣੇ ਸਾਹਮਣੇ ਆ ਜਾਂਦਾ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਕਿਸੇ ਬਾਰੇ ਬੁਰਾ ਸੋਚਾਂਗੇ ਤਾਂ ਸਾਡੇ ਨਾਲ ਵੀ ਬੁਰਾ ਹੀ ਹੋਵੇਗਾ।
ਸਾਧ ਸੰਗਤ ਜੀ, ਤਾਂ ਉਸਨੂੰ ਰਾਜੇ ਨੂੰ ਪਤਾ ਲੱਗ ਗਿਆ ਕਿ ਇਹ ਮੇਰੇ ਬਾਰੇ ਗਲਤ ਸੋਚ ਰਿਹਾ ਹੈ, ਉਸਦੇ ਮਨ ਵਿੱਚ ਆ ਗਿਆ। ਸਾਧ ਸੰਗਤ ਜੀ, ਜਦੋਂ ਰਾਜੇ ਦੇ ਮਨ ਵਿੱਚ ਬੁਰਿਆਈ ਆ ਗਈ, ਰਾਜਾ ਚੌਂਕ ਵਿੱਚ ਖੜ੍ਹਾ। ਸਾਧ ਸੰਗਤ ਜੀ, ਰਾਜੇ ਨੇ ਪੁੱਛਿਆ, ਇਹ ਕਿਸ ਦੀ ਬਿਲਡਿੰਗ ਹੈ? ਸਾਧ ਸੰਗਤ ਜੀ, ਰਾਜੇ ਨੇ ਆਪਣੇ ਮੰਤਰੀ ਨੂੰ ਪੁੱਛਿਆ। ਸਾਧ ਸੰਗਤ ਜੀ, ਉਸਨੇ ਕਿਹਾ, ਬਾਦਸ਼ਾਹ ਸਲਾਮਤ, ਹੁਕਮ ਕਰੋ। ਇਹ ਇੱਕ ਵਪਾਰੀ ਦੀ ਦੁਕਾਨ ਹੈ। ਸਾਧ ਸੰਗਤ ਜੀ, ਤੇ ਉਸਦਾ ਹੀ ਘਰ ਹੈ। ਸਾਧ ਸੰਗਤ ਜੀ, ਤਾਂ ਇਹ ਤਾਂ ਮੇਰੇ ਰਾਜ ਸ਼ਹਿਰ ਦੀ ਨਿਰਾਦਰੀ ਕਰਦੀ ਹੈ। ਸਾਧ ਸੰਗਤ ਜੀ, ਕਿਉਂਕਿ ਉਹ ਬਿਲਡਿੰਗ ਬਹੁਤ ਪੁਰਾਣੀ ਬਣੀ ਹੋਈ ਸੀ। ਰਾਜਾ ਕਹਿੰਦਾ, ਇੱਥੇ ਸ਼ੋਭਾ ਨਹੀਂ ਦਿੰਦੀ, ਇਸ ਨੂੰ ਢਾਹ ਦਿਓ। ਉਸ ਵਪਾਰੀ ਦੇ ਜਿੰਨੇ ਪੈਸੇ ਬਣਦੇ ਨੇ ਉਸ ਨੂੰ ਦੇ ਦਿਓ। ਸਾਧ ਸੰਗਤ ਜੀ, ਇਹ ਜਗ੍ਹਾ ਖਾਲੀ ਕਰਵਾ ਕੇ ਇੱਥੇ ਪਾਰਕ ਬਣਾ ਦਿਓ। ਰਾਜੇ ਨੇ ਹੁਕਮ ਕੀਤਾ ਆਪਣੇ ਮੰਤਰੀ ਨੂੰ। ਸਾਧ ਸੰਗਤ ਜੀ, ਮੰਤਰੀ ਨੇ ਵਪਾਰੀ ਨੂੰ ਜਾ ਕੇ ਕਹਿ ਦਿੱਤਾ ਕਿ ਰਾਜੇ ਦਾ ਹੁਕਮ ਹੈ ਕਿ ਇਹ ਬਿਲਡਿੰਗ ਨੂੰ ਢਾਹ ਦਿਓ। ਸਾਧ ਸੰਗਤ ਜੀ, ਤਾਂ ਵਪਾਰੀ ਕਹਿੰਦਾ, ਮੈਂ ਤਾਂ ਲੁੱਟਿਆ ਜਾਵਾਂਗਾ, ਮੇਰਾ ਤਾਂ ਸਾਰਾ ਕਾਰੋਬਾਰ ਲੁੱਟਿਆ ਜਾਵੇਗਾ, ਮੈਂ ਕਿਵੇਂ ਜੀਵਾਂਗਾ? ਸਾਧ ਸੰਗਤ ਜੀ, ਮੇਰੇ ਘਰ ਹੀ ਉੱਜੜ ਜਾਵੇਗਾ। ਸਾਧ ਸੰਗਤ ਜੀ, ਇਸ ਚੁਰਸਤੇ ਵਿੱਚ ਮੇਰਾ ਵਪਾਰ ਜਾਂਦਾ ਹੈ। ਸਾਧ ਸੰਗਤ ਜੀ, ਬਹੁਤ ਆਲੇ ਦੁਆਲੇ ਦੇ ਸ਼ਹਿਰਾਂ ਵਿੱਚ ਮੇਰਾ ਵਪਾਰ ਹੁੰਦਾ ਹੈ। ਸਾਧ ਸੰਗਤ ਜੀ, ਉਹ ਵਪਾਰੀ ਮੰਤਰੀ ਨੂੰ ਜਾ ਕੇ ਕਹਿੰਦਾ, ਮੈਂ ਮਾਰਿਆ ਜਾਵਾਂਗਾ, ਚੌਂਕ ਵਿੱਚ ਮੇਰੀ ਦੁਕਾਨ ਹੈ, ਮੈਂ ਲੁੱਟਿਆ ਜਾਵਾਂਗਾ। ਸਾਧ ਸੰਗਤ ਜੀ, ਮੰਤਰੀ ਕਹਿੰਦਾ, ਗੱਲ ਸੁਣ, ਖਜ਼ਾਨੇ ਵਿੱਚ ਪੈਸੇ ਰੱਖੇ ਨੇ, ਚੱਕ ਲੈ ਜਾ ਕੇ। ਰਾਜੇ ਦਾ ਹੁਕਮ ਹੈ ਇਹ ਬਿਲਡਿੰਗ ਢਾਈ ਜਾਏਗੀ। ਹੁਣ ਮੰਤਰੀ ਨੂੰ ਵੀ ਤਰਸ ਆਉਣ ਲੱਗ ਪਿਆ। ਮੰਤਰੀ ਕਹਿੰਦਾ, ਇੰਨੇ ਸਾਲਾਂ ਤੋਂ ਤੇਰੀ ਬਿਲਡਿੰਗ ਬਣੀ ਹੋਈ ਹੈ, ਹੁਣ ਤੱਕ ਰਾਜੇ ਨੇ ਕਿਉਂ ਨਹੀਂ ਇਸ ਬਿਲਡਿੰਗ ਬਾਰੇ ਸੋਚਿਆ? ਸਾਧ ਸੰਗਤ ਜੀ, ਮੈਨੂੰ ਲੱਗਦਾ ਹੈ ਤੂੰ ਰਾਜੇ ਬਾਰੇ ਗਲਤ ਸੋਚਦਾ ਹੈ। ਸੱਚੋ ਸੱਚ ਦੱਸ, ਕੀ ਗੱਲ ਹੈ, ਤੂੰ ਰਾਜੇ ਦਾ ਬੁਰਾ ਮੰਗਦਾ ਹੈ? ਸਾਧ ਸੰਗਤ ਜੀ, ਤਾਂ ਰਾਜੇ ਦੇ ਮਨ ਵਿੱਚ ਬੁਰਾ ਆਇਆ ਹੈ ਤੇਰੇ ਲਈ। ਸਾਧ ਸੰਗਤ ਜੀ, ਉਹ ਵਪਾਰੀ ਰੋਂਦਾ ਰੋਂਦਾ ਸੱਚ ਬੋਲ ਪਿਆ। ਕਹਿੰਦਾ, ਇਹ ਸੱਚ ਹੈ, ਮੈਂ 1.5 ਲੱਖ ਦੀ ਚੰਦਨ ਦੀ ਲੱਕੜੀ ਖਰੀਦ ਕੇ ਰੱਖੀ ਸੀ ਕਿ ਰਾਜੇ ਨੇ ਮਰ ਜਾਣਾ ਹੈ ਤੇ ਇਹ ਲੱਕੜੀ ਉਸ ਵੇਲੇ ਕੰਮ ਆਵੇਗੀ। ਸਾਧ ਸੰਗਤ ਜੀ, ਚਿੱਤ ਵਿੱਚ ਸੀ ਰਾਜਾ ਬਿਮਾਰ ਹੈ, ਰਾਜੇ ਨੇ ਮਰ ਜਾਣਾ ਹੈ। ਸਾਧ ਸੰਗਤ ਜੀ, ਇਸ ਕਰਕੇ ਉਸਨੇ ਚੰਦਨ ਦੀ ਲੱਕੜੀ ਖਰੀਦ ਕੇ ਰੱਖੀ ਸੀ। ਉਸਨੇ ਰਾਜੇ ਦਾ ਬੁਰਾ ਚਾਹਿਆ ਸੀ। ਸਾਧ ਸੰਗਤ ਜੀ, ਹੁਣ ਜਦੋਂ ਰਾਜਾ ਠੀਕ ਹੋ ਗਿਆ ਤਾਂ ਰਾਜੇ ਦੇ ਮਨ ਵਿੱਚ ਵੀ ਬੁਰਿਆਈ ਆ ਗਈ ਉਸ ਵਪਾਰੀ ਦੇ ਲਈ। ਸਾਧ ਸੰਗਤ ਜੀ, ਇਸੇ ਤਰ੍ਹਾਂ ਭਾਈ ਮੰਤਰੀ ਕਹਿੰਦਾ, ਸਾਧ ਸੰਗਤ ਜੀ, ਬਸ ਬੁਰਾ ਸੋਚਣ ਦਾ ਫਲ ਹੀ ਤੈਨੂੰ ਮਿਲਿਆ ਹੈ। ਤੂੰ ਕਿਸੇ ਦਾ ਬੁਰਾ ਨਾ ਮੰਗਿਆ ਕਰ। ਜੇ ਤੂੰ ਆਪਣਾ ਭਲਾ ਚਾਹੁੰਦਾ ਹੈ ਨਾ, ਤਾਂ ਦੂਜੇ ਦਾ ਬੁਰਾ ਨਾ ਮੰਗਿਆ ਕਰ, ਤੂੰ ਦੂਜੇ ਦਾ ਵੀ ਭਲਾ ਮੰਗਿਆ ਕਰ। ਸਾਧ ਸੰਗਤ ਜੀ, ਇਸੇ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ ਭਾਈ, ਹਰ ਬੁਰਾ ਨਾ ਰਾਖੋ ਚੀਤ, ਤੁਮ ਦੁਖ ਨਾ ਪਾਈ ਮੀਤ। ਸਾਧ ਸੰਗਤ ਜੀ, ਤੁਸੀਂ ਕਿਸੇ ਦਾ ਬੁਰਾ ਨਹੀਂ ਕਰੋਗੇ, ਬੁਰਾ ਨਹੀਂ ਮੰਗੋਗੇ ਸਾਧ ਸੰਗਤ ਜੀ, ਤਾਂ ਤੁਹਾਡਾ ਵੀ ਬੁਰਾ ਨਹੀਂ ਹੋਵੇਗਾ। ਸਾਧ ਸੰਗਤ ਜੀ, ਤੁਸੀਂ ਕਿਸੇ ਦਾ ਚੰਗਾ ਸੋਚੋਗੇ ਤਾਂ ਤੁਹਾਡੇ ਨਾਲ ਵੀ ਚੰਗਾ ਹੀ ਹੋਵੇਗਾ। ਸਾਧ ਸੰਗਤ ਜੀ, ਹੁਣ ਉਹ ਦਿਨ ਗਏ ਸਾਧ ਸੰਗਤ ਜੀ। ਹੁਣ ਰਾਜਾ ਰੋਜ਼ ਸਵੇਰੇ ਉੱਠ ਕੇ ਰਾਜੇ ਦਾ ਵੀ ਚੰਗਾ ਮਨਾਉਂਦਾ ਹੈ, ਰਾਜੇ ਲਈ ਸੁੱਖ ਮੰਗਦਾ ਹੈ। ਸਾਧ ਸੰਗਤ ਜੀ, ਉਹ ਰੱਬ ਨੂੰ ਕਹਿੰਦਾ ਹੈ, ਰੱਬਾ ਰਾਜੇ ਦਾ ਵੀ ਭਲਾ ਕਰੀਂ। ਸਾਧ ਸੰਗਤ ਜੀ, ਹੁਣ ਭਲਾ ਮੰਗਣ ਲੱਗ ਪਿਆ। ਸਾਧ ਸੰਗਤ ਜੀ, ਉਹ ਹਰ ਰੋਜ਼ ਸਵੇਰੇ ਉੱਠ ਕੇ ਜੋ ਮਰਜ਼ੀ ਮੰਗ ਲਓ ਰੱਬ ਕੋਲੋਂ। ਸਾਧ ਸੰਗਤ ਜੀ, ਤੰਦਰੁਸਤੀ ਮੰਗ ਲਓ, ਪੈਸਾ ਮੰਗ ਲਓ, ਕਾਰੋਬਾਰ ਮੰਗ ਲਓ, ਪਦਾਰਥ ਮੰਗ ਲਓ, ਸ਼ੋਹਰਤ ਮੰਗ ਲਓ। ਸਾਧ ਸੰਗਤ ਜੀ, ਅਖੀਰ ਉੱਤੇ ਜਦੋਂ ਹਰ ਰੋਜ਼ ਅਰਦਾਸ ਕਰਦੇ ਹਾਂ ਤਾਂ ਕਹਿੰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਧ ਸੰਗਤ ਜੀ, ਅਖੀਰ ਵਿੱਚ ਵਾਹਿਗੁਰੂ ਨੇ ਇੱਕ ਗੱਲ ਕਹਿ ਦਿੱਤੀ, ਉਹ ਸਿੱਖਾ, ਤੇਰਾ ਕਦੇ ਬੁਰਾ ਨਹੀਂ ਹੋ ਸਕਦਾ। ਪਤਾ ਕਿਉਂ? ਜਦੋਂ ਤੂੰ ਅਰਦਾਸ ਪੂਰੀ ਕਰਨੀ ਹੈ ਤਾਂ ਤੂੰ ਅਖੀਰ ਤੇ ਸਰਬੱਤ ਦਾ ਭਲਾ ਮੰਗਣਾ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਧ ਸੰਗਤ ਜੀ, ਸਿੱਖ ਕਦੇ ਬੁਰਾ ਨਹੀਂ ਕਰ ਸਕਦਾ, ਕਿਉਂਕਿ ਉਸ ਨੂੰ ਅਰਦਾਸ ਵਿੱਚ ਅਖੀਰ ਤੇ ਕਹਿਣਾ ਪੈਂਦਾ ਹੈ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਧ ਸੰਗਤ ਜੀ, ਵਪਾਰੀ ਕਹਿੰਦਾ, ਰੱਬਾ ਰਾਜੇ ਦਾ ਵੀ ਭਲਾ ਕਰ। ਜਦੋਂ ਫਿਰ 3 ਮਹੀਨੇ 4 ਮਹੀਨੇ ਬਾਅਦ ਰਾਜਾ ਆਪਣੇ ਮਹਿਲ ਦੇ ਵਿੱਚੋਂ ਬਾਹਰ ਆਇਆ ਸਾਧ ਸੰਗਤ ਜੀ, ਤਾਂ ਉਹ ਫਿਰ ਉਸ ਚੌਰਾਹੇ ਦੇ ਵਿੱਚ ਆ ਕੇ ਖੜ੍ਹਾ ਹੋ ਗਿਆ। ਸਾਧ ਸੰਗਤ ਜੀ, ਉਸਨੇ ਮੰਤਰੀ ਨੂੰ ਕਿਹਾ ਕਿ ਮੈਂ ਤੇ ਕਦੋਂ ਦਾ ਹੁਕਮ ਕੀਤਾ ਹੈ, ਤੁਸੀਂ ਹਜੇ ਤੱਕ ਇਹ ਬਿਲਡਿੰਗ ਢਾਈ ਨਹੀਂ, ਮੈਂ ਤੇ ਤੁਹਾਨੂੰ ਇੱਥੇ ਪਾਰਕ ਬਣਾਉਣ ਲਈ ਕਿਹਾ ਸੀ। ਸਾਧ ਸੰਗਤ ਜੀ, ਤਾਂ ਮੰਤਰੀ ਨੇ ਕਿਹਾ, ਬਾਦਸ਼ਾਹ, ਮੈਂ ਆਪ ਬਾਦਸ਼ਾਹ ਨੂੰ ਕਿਹਾ ਉਸ ਮੰਤਰੀ ਨੇ ਕਿ ਬਾਦਸ਼ਾਹ, ਇਹ ਪੁਰਾਣੀ ਬਿਲਡਿੰਗ ਆਪਣੇ ਪਿੰਡ ਦੀ ਇੱਜ਼ਤ ਨੂੰ ਵਧਾਉਂਦੀ ਹੈ। ਸਾਧ ਸੰਗਤ ਜੀ, ਕਿਉਂਕਿ ਹੁਣ ਅੱਜ ਦੇ ਟਾਈਮ ਵਿੱਚ ਪੁਰਾਣੀਆਂ ਬਿਲਡਿੰਗਾਂ ਬਹੁਤ ਘੱਟ ਨੇ। ਸਾਧ ਸੰਗਤ ਜੀ, ਤਾਂ ਉਸ ਰਾਜੇ ਦੇ ਮਨ ਦੇ ਵਿੱਚ ਵੀ ਦਇਆ ਆ ਗਈ। ਸਾਧ ਸੰਗਤ ਜੀ, ਤਾਂ ਰਾਜੇ ਨੇ ਕਿਹਾ, ਤੁਸੀਂ ਸਰਕਾਰੀ ਖਾਤੇ ਦੇ ਵਿੱਚੋਂ ਪੈਸੇ ਲੈ ਕੇ ਇਸ ਨੂੰ ਰੰਗ ਰੋਗਨ ਲਪਾਈ ਕਰਾ ਕੇ, ਸਾਧ ਸੰਗਤ ਜੀ, ਇਸ ਨੂੰ ਸੋਹਣੇ ਤਰੀਕੇ ਦੇ ਨਾਲ ਬਣਾ ਦਿਓ। ਸਾਧ ਸੰਗਤ ਜੀ, ਇਸੇ ਲਈ ਭਾਈ ਕਹਿੰਦੇ ਆ ਕਿ ਜਦੋਂ ਤੁਸੀਂ ਕਿਸੇ ਦਾ ਚੰਗਾ ਮੰਨੋਗੇ ਤਾਂ ਤੁਹਾਡੇ ਨਾਲ ਵੀ ਚੰਗਾ ਹੀ ਹੋਵੇਗਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਉਸ ਨੂੰ ਚੰਗਾ ਮੰਨਿਆ ਤਾਂ ਉਸ ਦੇ ਨਾਲ ਵੀ ਚੰਗਾ ਹੋਣ ਲੱਗ ਪਿਆ। ਤਾਂ ਉਹ ਵਪਾਰੀ ਰਾਜੇ ਨੂੰ ਕਹਿੰਦਾ ਕਿ ਤੂੰ ਮੈਨੂੰ ਰਾਹੇ ਪਾ ਦਿੱਤਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ, ਹਰ ਬੁਰਾ ਨਾ ਰਾਖੋ ਚੀਤ, ਤੁਮ ਦੁਖ ਨਾ ਪਾਈ ਮੀਤ। ਸਾਧ ਸੰਗਤ ਜੀ, ਤੁਸੀਂ ਕਿਸੇ ਦਾ ਬੁਰਾ ਨਹੀਂ ਕਰਨਾ। ਸਾਧ ਸੰਗਤ ਜੀ, ਜੇ ਤੁਸੀਂ ਕਿਸੇ ਦਾ ਬੁਰਾ ਕਰੋਗੇ ਤਾਂ ਤੁਹਾਡਾ ਵੀ ਬੁਰਾ ਹੀ ਹੋਵੇਗਾ। ਸਾਧ ਸੰਗਤ ਜੀ, ਤੁਸੀਂ ਅੱਗੋਂ ਕੁਝ ਨਹੀਂ ਕਰੋਗੇ। ਸਾਧ ਸੰਗਤ ਜੀ, ਜੇ ਤੁਹਾਡਾ ਕੋਈ ਬੁਰਾ ਕਰ ਵੀ ਰਿਹਾ ਹੈ ਨਾ, ਤੁਸੀਂ ਅੱਗੋਂ ਬੁਰਾ ਨਹੀਂ ਕਰਨਾ। ਸਾਧ ਸੰਗਤ ਜੀ, ਤੁਸੀਂ ਉਸ ਵਾਹਿਗੁਰੂ ਉੱਤੇ ਛੱਡ ਦੇਣਾ ਹੈ। ਸਾਧ ਸੰਗਤ ਜੀ, ਫਿਰ ਉਹ ਵਾਹਿਗੁਰੂ ਆਪ ਉਸ ਦਾ ਨਿਬੇੜਾ ਕਰਨਗੇ। ਸਾਧ ਸੰਗਤ ਜੀ, ਫਿਰ ਤੁਹਾਨੂੰ ਰੱਬ ਕਰਕੇ ਦਿਖਾਵੇਗਾ, ਉਸ ਦਾ ਨਿਬੇੜਾ ਕਰਕੇ ਦਿਖਾਵੇਗਾ। ਤੁਸੀਂ ਕਿਸੇ ਦੇ ਨਾਲ ਵੈਰ ਨਹੀਂ ਕਰੋਗੇ, ਫਿਰ ਦੇਖੋਗੇ ਅੱਗੇ ਰੱਬ ਕੀ ਕਰਦਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਭਾਈ ਗੁਰਬਾਣੀ ਦਾ ਫਰਮਾਨ ਹੈ, ਨਿਰਬੈਰੋ ਨਾਲ ਜਿਵੇਂ ਰਚੇਂਦਾ, ਆਪਣੇ ਘਰ ਲੂਪੀ ਲਾਏ। ਨਿਰਬੈਰੋ ਨਾਲ ਜਿਵੇਂ ਰਚੇਂਦਾ, ਆਪਣੇ ਘਰ ਲੂਪੀ ਲਾਏ। ਸਾਧ ਸੰਗਤ ਜੀ, ਭਾਈ ਨਿਰਬੈਰੋ ਨਾਲ ਵੈਰ ਕਰੇਗਾ ਨਾ, ਤੂੰ ਆਪਣੇ ਘਰ ਵਿੱਚ ਹੀ ਆਪ ਅੱਗ ਲਾ ਲਵੇਂਗਾ। ਸਾਧ ਸੰਗਤ ਜੀ, ਜੇ ਤੁਸੀਂ ਕਿਸੇ ਦਾ ਬੁਰਾ ਕਰੋਗੇ ਨਾ, ਤਾਂ ਤੁਹਾਡੇ ਨਾਲ ਵੀ ਬੁਰਾ ਹੀ ਹੋਵੇਗਾ। ਸਾਧ ਸੰਗਤ ਜੀ, ਜੋ ਵੀ ਸੰਗਤ ਨੇ ਇਹ ਕਥਾ ਸੁਣੀ ਹੈ, ਉਹ ਅੱਜ ਤੋਂ ਬਾਅਦ ਕਿਸੇ ਦਾ ਬੁਰਾ ਨਹੀਂ ਚਾਹਣਗੇ, ਕਿਸੇ ਦਾ ਬੁਰਾ ਨਹੀਂ ਕਰਨਗੇ। ਸਾਧ ਸੰਗਤ ਜੀ, ਜੇ ਜੋ ਆਪਾਂ ਕਿਸੇ ਦਾ ਕਰਾਂਗੇ, ਉਹ ਹੀ ਆਪਣੇ ਨਾਲ ਹੋਵੇਗਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਭਾਈ ਗੁਰਬਾਣੀ ਦਾ ਫਰਮਾਨ ਹੈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਦੇਹ ਰੋਗ ਨ ਲੱਗਈ, ਪੱਲੇ ਸਭ ਕਿਛ ਪਾਏ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ, ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।